ਮਨਜੋਗ ਮੇਰ ਸਾਹਿਬ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਕਿ ਜਿਹੜਾ ਇਲੀਗਲ ਪਲਾਸਟਿਕ ਲਫਾਫਾ ਸ਼ਹਿਰ ਵਿੱਚ ਵਿਕ ਰਿਹਾ ਜਿਹਦੇ ਕਰਕੇ ਸਫਾਈ ਔਰ ਸੀਵਰੇਜ ਚ ਬੜੀ ਵੱਡੀ ਸਮੱਸਿਆ ਆ ਰਹੀ ਹੈ ਉਹਦੇ ਖਿਲਾਫ ਅੱਜ ਅਮਹਿਨ ਜਿਹੜੀ ਸ਼ੁਰੂ ਕੀਤੀ ਗਈ ਹੈ ਕੈਪਟਨ ਜੀ ਬ੍ਰਾਂਚ ਵੱਲੋਂ ਤੇ ਉਹਦੇ ਤਹਿਤ ਹੀ ਮਕਸੂਦਾ ਮੰਡੀ ਦੇ ਲੱਗੋ ਗੋਦਾਮ ਦੇ ਵਿੱਚੋਂ ਲਗਭਗ 500 ਕਿਲੋ ਜਿਹੜਾ ਇਲੀਗਲ ਲਫਾਫਾ ਜੜ ਫੜਿਆ ਗਿਆ ਤੇ ਸਰਜਾ ਲਫਾਫਾ ਫੜਿਆ ਗਿਆ ਵਾ ਜੀ ਉਹ ਫੈਕਟਰੀ ਦੇ ਫੈਕਟਰੀ ਤੋਂ ਫੜਿਆ ਗਿਆ ਕਿ ਦੁਕਾਨਦਾਰ ਤੋਂ ਫੜਿਆ ਗਿਆ ਨਹੀਂ ਇਹ ਕੋਈ ਗੋਦਾਮ ਸੀਗਾ ਉਹ ਗਦਾਮ ਦੇ ਵਿੱਚੋਂ ਫੜਿਆ ਜਿਹੜੇ ਕੋਈ ਸੀਲ ਕਰਦੇ ਨੇ ਮੰਡੀ ਚ ਉਹਨਾਂ ਦੀ ਦੁਕਾਨਾਂ ਆ ਲਫਾਫਿਆਂ ਦੀ ਤੇ ਉਹ ਉਹਨਾਂ ਕੋਲੋਂ ਉੱਥੋਂ ਫੜਿਆ ਗਿਆ ਤੇ ਸਰ ਜਿਨ੍ਹਾਂ ਕੋਲ ਲਫਾਫੇ ਫੜੇ ਗਏ ਉਹਨਾਂ ਕੋਲ ਜੁਰਮਾਨਾ ਵੀ ਕੀਤਾ ਜਾਏਗਾ ਲਫਾਫਾ ਵਾਪਸ ਕਰਤਾ ਜੇਕਰ ਜੁਰਮਾਨਾ ਕਰਦੇ ਨੇ ਲਫਾਫਾ ਵਾਪਸ ਨਹੀਂ ਕੀਤਾ ਜਾਏਗਾ ਤੇ ਇਹਦੇ ਸਬੰਧੀ ਜੋ ਵੀ ਮਨਜੂ ਮੇਹਰ ਸਾਹਿਬ ਗਾਂ ਕੋਈ ਹਦਾਇਤਾਂ ਕਰਨਗੇ ਉਹਦੇ ਮੁਤਾਬਕ ਫੇਰ ਕਾਰਵਾਈ ਕੀਤੀ ਜਾਵੇਗੀ ਹੁਣ ਤਾਂ ਪਾਲਸੀ ਇਹੀ ਬਣੀ ਹੈ ਕਿ ਜਿਹੜਾ ਲਫਾਫਾ ਫੜ ਕੇ ਉਹਨੂੰ ਡਿਸਟਰੋਏ ਕੀਤਾ ਜਾਵੇ ਸਰ ਕੀ ਨਾਮ ਆਪਣਾ ਮਨਦੀਪ ਸਾਹਿਬ ਮਾਨਯੋਗ ਮੇਰ ਸਾਹਿਬ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਕਿ ਜਿਹੜਾ ਇਲੀਗਲ ਪਲਾਸਟਿਕ ਲਫਾਫਾ ਸ਼ਹਿਰ ਵਿੱਚ ਵਿਕ ਰਿਹਾ ਜਿਹਦੇ ਕਰਕੇ ਸਫਾਈ ਔਰ ਸਿਹਤ ਵਿੱਚ ਬੜੀ ਵੱਡੀ ਸਮੱਸਿਆ ਆ ਰਹੀ ਹੈ ਉਹਦੇ ਖਿਲਾਫ ਅੱਜ ਅਮਹਿਨ ਜਿਹੜੀ ਸ਼ੁਰੂ ਕੀਤੀ ਗਈ ਹੈ ਕਾਬਿਲ ਜੀ ਬ੍ਰਾਂਚ ਵੱਲੋਂ ਤੇ ਉਹਦੇ ਤਹਿਤ ਹੀ ਮਕਸੂਦਾ ਮੰਡੀ ਦੇ ਲੱਗੋ ਗੋਦਾਮ ਦੇ ਵਿੱਚੋਂ ਲਗਭਗ 500 ਕਿਲੋ ਜਿਹੜਾ ਇਲੀਗਲ ਲਫਾਫਾ ਜੜ ਫੜਿਆ ਗਿਆ ਤੇ ਸਰਜਾ ਲਫਾਫਾ ਫੜਿਆ ਗਿਆ ਜੀ ਉਹ ਫੈਕਟਰੀਿਕ ਫੈਕਟਰੀ ਕੋ ਫੜਿਆ ਕਿ ਦੁਕਾਨਦਾਰ ਤੋਂ ਫੜਿਆ ਗਿਆ ਨਹੀਂ ਇਹ ਕੋਈ ਗੋਦਾਮ ਸੀਗਾ ਉਹ ਗੋਦਾਮ ਦੇ ਵਿੱਚੋਂ ਫੜਿਆ ਜਿਹੜੇ ਕੋਈ ਸੀਲ ਕਰਦੇ ਨੇ ਮੰਡੀ ਚ ਉਹਨਾਂ ਦੀ ਦੁਕਾਨ ਆ ਲਫਾਫਿਆਂ ਦੀ ਤੇ ਉਹ ਉਹਨਾਂ ਕੋਲ ਉੱਥੋਂ ਫੜਿਆ ਗਿਆ ਤੇ ਸਰ ਜਿਨ੍ਹਾਂ ਕੋਲ ਲਫਾਫੇ ਫੜੇ ਗਏ ਉਹਨਾਂ ਕੋ ਜੁਰਮਾਨਾ ਵੀ ਕੀਤਾ ਜਾਏਗਾ ਕਿ ਲਫਾਫਾ ਵਾਪਸ ਕਰਤਾ ਜੇਕਰ ਨਾ ਮੰਨਾਂ ਕਰਦੇ ਲਫਾਫਾ ਵਾਪਸ ਨਹੀਂ ਕੀਤਾ ਜਾਏਗਾ ਤੇ ਇਹਦੇ ਸਬੰਧੀ ਜੋ ਵੀ ਮਾਨਯੋਗ ਮੇਹਤ ਸਾਹਿਬ ਗਾਂ ਕੋਈ ਹਦਾਇਤਾਂ ਕਰਨਗੇ ਉਹਦੇ ਮੁਤਾਬਕ ਫੇਰ ਕਾਰਵਾਈ ਕੀਤੀ ਜਾਵੇਗੀ ਹੁਣ ਤਾਂ ਪਾਲਿਸੀ ਇਹੀ ਬਣੀ ਹੈ ਕਿ ਜਿਹੜਾ ਲਫਾਫਾ ਫੜ ਕੇ ਉਹਨੂੰ ਡਿਸਟਰੋਏ ਕੀਤਾ ਜਾਵੇ ਅਸ਼ਰਕੀ ਨਾਮ ਆਪਣੀ ਮੰਡੀ ਚ ਆ ਕੇ ਮਾਨਯੋਗ ਮੇਰ ਸਾਹਿਬ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਕਿ ਜਿਹੜਾ ਇਲੀਗਲ ਪਲਾਸਟਿਕ ਲਫਾਫਾ ਸ਼ਹਿਰ ਵਿੱਚ ਵਿਕ ਰਿਹਾ ਜਿਹਦੇ ਕਰਕੇ ਸਫਾਈ ਔਰ ਸਿਵਰੇਚ ਬੜੀ ਵੱਡੀ ਸਮੱਸਿਆ ਆ ਰਹੀ ਹੈ ਉਹਦੇ ਖਿਲਾਫ ਅੱਜ ਮਹਿਮ ਜਿਹੜੀ ਸ਼ੁਰੂ ਕੀਤੀ ਗਈ ਹੈ ਕੈਬਲ ਜੀ ਬ੍ਰਾਂਚ ਵੱਲੋਂ ਤੇ ਉਸ ਦੇ ਤਹਿਤ ਹੀ ਮਕਸੂਦਾ ਮੰਡੀ ਦੇ ਲੱਗੋ ਗਦਾਮ ਦੇ ਵਿੱਚੋਂ ਲਗਭਗ 500 ਕਿਲੋ ਜਿਹੜਾ ਇਲੀਗਲ ਲਫਾਫਾ ਜੜ ਫੜਿਆ ਗਿਆ ਤੇ ਸਰਜਾ ਲਫਾਫਾ ਫੜਿਆ ਗਿਆ ਜੀ ਉਹ ਫੈਕਟਰੀ ਦੇ ਫੈਕਟਰੀ ਕੋ ਫੜਿਆ ਗਿਆ ਕਿ ਦੁਕਾਨਦਾਰ ਕੋ ਫੜਿਆ ਗਿਆ ਨਹੀਂ ਇਹ ਕੋਈ ਗੋਦਾਮ ਸੀਗਾ ਉਹ ਗੋਦਾਮ ਦੇ ਵਿੱਚੋਂ ਫੜਿਆ ਜਿਹੜੇ ਕੋਈ ਸੀਲ ਕਰਦੇ ਨੇ ਮੰਡੀ ਚ ਉਹਨਾਂ ਦੀ ਦੁਕਾਨ ਆ ਲਫਾਫਿਆਂ ਦੀ ਤੇ ਉਹ ਉਹਨਾਂ ਕੋਲੋਂ ਉੱਥੋਂ ਫੜਿਆ ਗਿਆ ਤੇ ਸਰ ਜਿਨ੍ਹਾਂ ਕੋਲ ਲਫਾਫੇ ਫੜੇ ਗਏ ਉਹਨਾਂ ਕੋ ਜੁਰਮਾਨਾ ਵੀ ਕੀਤਾ ਜਾਂ ਜੇਕਰ ਲਫਾਫਾ ਵਾਪਸ ਕਰਤਾ ਜੇਕਰ ਨਾ ਮੰਨਾਂ ਕਰਤੇ ਲਫਾਫਾ ਵਾਪਸ ਨਹੀਂ ਕੀਤਾ ਜਾਏਗਾ ਤੇ ਇਹਦੇ ਸਬੰਧੀ ਜੋ ਵੀ ਮਨਜੂਰ ਮੇਸ ਸਾਫ ਗਾਂ ਕੋਈ ਹਦਾਇਤਾਂ ਕਰਨਗੇ ਉਹਦੇ ਮੁਤਾਬਕ ਫੇ ਕਾਰਵਾਈ ਕੀਤੀ ਜਾਵੇਗੀ ਹੁਣ ਤਾਂ ਪਾਲਿਸੀ ਇਹੀ ਬਣੀ ਹੈ ਕਿ ਜਿਹੜਾ ਲਫਾਫਾ ਫੜ ਕੇ ਉਹਨੂੰ ਡਿਸਟਰੋਏ ਕੀਤਾ ਜਾਵੇਗਾ ਅਸ਼ਰਕੀ ਨਾਮ ਆਪਣਾ ਮੰਦਿਰ ਬਾਣ ਜੋਗ ਮੇਰ ਸਾਹਿਬ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਕਿ ਜਿਹੜਾ ਇਲੀਗਲ ਪਲਾਸਟਿਕ ਲਫਾਵਾ ਸ਼ਹਿਰ ਵਿੱਚ ਵਿਕ ਰਿਹਾ ਜਿਹਦੇ ਕਰਕੇ ਸਫਾਈ ਔਰ ਸਿਹਤ ਵਿੱਚ ਬੜੀ ਵੱਡੀ ਸਮੱਸਿਆ ਆ ਰਹੀ ਹੈ ਉਹਦੇ ਖਿਲਾਫ ਅੱਜ ਮਹਿੰਦ ਜਿਹੜੀ ਸ਼ੁਰੂ ਕੀਤੀ ਗਈ ਹੈ ਤਹਿਤ ਜਿਹੜੇ ਬ੍ਰਾਂਚ ਵੱਲੋਂ ਤੇ ਉਹਦੇ ਤਹਿਤ ਹੀ ਮਕਸੂਦਾ ਮੰਡੀ ਦੇ ਲਾਗੋ ਗਦਾਮ ਦੇ ਵਿੱਚੋਂ ਲਗਭਗ 500 ਕਿਲੋ ਜਿਹੜਾ ਇਲੀਗਲ ਲਫਾਵਾ ਫੜਿਆ ਗਿਆ ਤੇ ਸਰਜਾ ਲਫਾਵਾ ਫੜਿਆ ਗਿਆ ਜੀ ਉਹ ਫੈਕਟਰੀ ਦੇ ਫੈਕਟਰੀ ਕੋਫਰੇ ਕਿ ਦੁਕਾਨਦਾਰ ਕੋ ਫੜਿਆ ਗਿਆ ਨਹੀਂ ਇਹ ਕੋਈ ਗੋਦਾਮ ਸੀਗਾ ਉਹ ਗੋਦਾਮ ਦੇ ਵਿੱਚੋਂ ਫੜਿਆ ਜਿਹੜੇ ਕੋਈ ਸੀਲ ਕਰਦੇ ਨੇ ਮੰਡੀ ਚ ਉਹਨਾਂ ਦੀ ਦੁਕਾਨ ਆ ਲਫਾਫਿਆਂ ਦੀ ਤੇ ਉਹ ਉਹਨਾਂ ਕੋਲੋਂ ਉੱਥੋਂ ਫੜਿਆ ਗਿਆ ਤੇ ਸਰ ਜਿਨ੍ਹਾਂ ਕੋਲ ਲਫਾਫੇ ਫੜੇ ਗਏ ਉਹਨਾਂ ਕੋ ਜੁਰਮਾਨਾ ਵੀ ਕੀਤਾ ਜੇਕਰ ਲਫਾਫਾ ਵਾਪਸ ਕਰਤਾ ਜੇਕਰ ਨਾ ਮੰਨਾਂ ਤੇ ਲਫਾਫਾ ਵਾਪਸ ਨਹੀਂ ਕੀਤਾ ਜਾਏਗਾ ਤੇ ਇਹਦੇ ਸਬੰਧੀ ਜੋ ਵੀ ਮਨਜੂਰ ਮੇਸ ਸਾਫ ਗਾਂ ਕੋਈ ਹਦਾਇਤਾਂ ਕਰਨਗੇ ਉਹਦੇ ਮੁਤਾਬਕ ਫੇ ਕਾਰਵਾਈ ਕੀਤੀ ਜਾਵੇਗੀ ਹੁਣ ਤਾਂ ਪਾਲਿਸੀ ਇਹੀ ਬਣੀ ਹੈ ਕਿ ਜਿਹੜਾ ਲਫਾਫਾ ਫੜ ਕੇ ਉਹਨੂੰ ਡਿਸਟਰੋਏ ਕੀਤਾ ਜਾਏਗਾ ਅਸਰ ਕੀ ਨਾਮ ਆਪਣਾ ਮੰਦਿਰ